ਕੋਈ ਬਾਪੂ ਜੀ ਭਲਾਂ ਦੀ ਬੈਂਚ ਤੇ ਬੈਠੇ ਆ, ਪਰ ਬੈਠੇ ਪੈਰੀਂ ਭਾਰ ਹੀ ਆ। ਇਹਨਾਂ ਦੀ ਸ਼ੁਰੂ ਤੋਂ ਹੀ ਆਦਤ ਆ ਵੀ ਇਹਨਾਂ ਨੇ ਬੈਠਣਾ ਐਂ ਹੀ ਹੁੰਦਾ। ਪਿੰਡ ਦੀ ਸੱਥ ਹੁੰਦੀ ਆ, ਸ਼ਹਿਰ ਦੀ ਸੱਥ ਦਿਖਾਉਣੇ ਆ ਜੀ। ਅੱਜ ਆਏ ਪਿੰਡਾਂ ਤੋਂ ਹੀ ਆ। ਕਿਹੜਾ ਪਿੰਡ ਆ ਬਾਪੂ ਜੀ ਤੁਹਾਡਾ?
ਭਾਣਾ ਜੀ।
ਠੀਕ ਆ, ਪੈਰੀਂ ਭਾਰ ਹੀ ਬੈਠਦੇ ਆ ਜ਼ਿਆਦੇ ਤੁਸੀਂ।
ਹਾਂ ਜੀ, ਥਕੇਵਾਂ ਨੀ ਟੁੱਟਦਾ।
ਠੀਕ ਆ, ਠੀਕ।
ਧਰਨ ਨਹੀਂ ਪੈਂਦੀ। ਕੌਡੀ ਨਹੀਂ ਪੈਂਦੀ।
ਠੀਕ।
ਲੜ ਨਹੀਂ ਪੈਂਦੇ ਗੇ। ਤੇ ਕਬਜੀ ਨਹੀਂ ਹੁੰਦੀ।
ਤੁਹਾਡਾ ਕਿਹੜਾ ਪਿੰਡ ਅੰਕਲ ਜੀ?
ਸੁੱਖਣ ਵਾਲਾ ਜੀ।
ਸੁੱਖਣ ਵਾਲਾ। ਤੇ ਸ਼ਹਿਰ ਫਰੀਦਕੋਟ ਆਇਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਹੋ ਗਏ 6-7 ਸਾਲ।
6-7 ਸਾਲ ਹੋ ਗਏ। ਚਲੋ ਵਧੀਆ, ਪੁਰਾਣੇ ਬਜ਼ੁਰਗ ਪਿੰਡਾਂ ਵਾਲੇ ਐਂ ਬੈਠਦੇ, ਊਂ ਤਾਂ ਅੱਜ ਕੱਲ੍ਹ ਕਿੱਥੇ ਬੈਠਦੇ ਆ। ਹੋਰ ਅੰਕਲ ਜੀ, ਤੁਸੀਂ ਸੁਣਾਓ ਜੀ ਕੋਈ ਗੱਲਬਾਤ, ਤੁਸੀਂ ਵੀ ਗੱਲਬਾਤ ਕੋਈ।
ਅੱਛਾ, ਮੈਂ ਹੁਣ ਸੁਣਾਵਾਂ ਗੱਲਾਂ ਬਾਤਾਂ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਪਹਿਲਾ ਸ਼ਬਦ ਮੈਂ ਤੁਹਾਨੂੰ ਗੱਲ ਸੁਣਾਊਂਗਾ ਵੀ ਰੱਬ ਬਾਰੇ।
ਠੀਕ ਹੈ ਜੀ।
ਰੱਬ ਤੇ ਨਿਰੰਕਾਰ ਦੋ ਹੁੰਦੇ ਆ।
ਠੀਕ ਆ।
ਹਰ ਚੀਜ਼ ਦਾ ਜੋੜਾ ਹੁੰਦਾ।
ਹਾਂਜੀ।
ਦੁਨੀਆ ਦੇ ਉੱਤੇ।
ਹਾਂਜੀ, ਹਾਂਜੀ।
ਕੋਈ ਚੀਜ਼ ਇਹੋ ਜਿਹੀ ਹੈ ਨਹੀਂ ਜਿਹਦਾ ਜੋੜਾ ਨਾ ਹੋਵੇ। ਜੋੜੇ ਦੇ ਨਾਲ ਹਰ ਇੱਕ ਦਾ ਜੀਵਨ ਤੈਅ ਹੁੰਦਾ। ਐਵੇਂ ਜੀਵਨ ਤੈਅ ਨਹੀਂ ਹੋ ਸਕਦਾ।
ਠੀਕ ਹੈ ਅੰਕਲ ਜੀ।
ਤੇ ਚਾਰ ਦਿਸ਼ਾ ਹੁੰਦੀਆਂ।
ਠੀਕ ਹੈ ਜੀ।
ਉੱਤਰ, ਦੱਖਣ, ਪੂਰਬ, ਪੱਛਮ।
ਅੱਛਾ ਜੀ।
ਤੇ ਚਾਰਾਂ ਦਿਸ਼ਾਂ ਦੇ ਵਿੱਚ ਜਨਮ ਲੈਣਾ ਹੁੰਦਾ ਹਰ ਇਨਸਾਨ ਨੇ। ਇਹ ਨਹੀਂ ਪਤਾ ਕਿੱਥੇ ਲੈਣਾ, ਕਿਹੜੇ ਪਿੰਡ ਲੈਣਾ, ਕਿਹੜੇ ਸ਼ਹਿਰ ਲੈਣਾ। ਤੇ ਕਦੋਂ ਲੈਣਾ, ਕਿਹੜੇ ਵੇਲੇ ਲੈਣਾ।
ਠੀਕ ਹੈ ਜੀ।
ਚਾਰਾਂ ਦਿਸ਼ਾਂ 'ਚ ਜਨਮ ਲੈਣਾ ਹੁੰਦਾ।
ਠੀਕ ਹੈ ਅੰਕਲ ਜੀ।
ਸਮਝੀ ਗੱਲ?
ਹਾਂਜੀ।
ਤੇ ਧਰਤੀ ਉੱਤੇ ਚਾਰ ਦਿਸ਼ਾ ਜਿਹੜੀਆਂ ਹੁੰਦੀਆਂ ਨਾ, ਇਹ ਨਾ ਕੀ ਹੈ, ਇੱਕ ਧਰਤੀ ਹੋ ਗਈ ਤੇ ਇੱਕ ਪ੍ਰਕਿਰਤੀ ਹੋ ਗਈ, ਦੋ ਹੁੰਦੀਆਂ ਇਹ।
ਠੀਕ ਹੈ ਜੀ।
ਤੇ ਦੋ ਹੋ ਗਈਆਂ। ਧਰਤੀ ਤੇ ਪ੍ਰਕਿਰਤੀ ਦੋ ਹੋ ਗਈਆਂ। ਤੇ ਸੂਰਜ।
ਹਾਂਜੀ।
ਤੇ ਰੋਸ਼ਨੀ ਉਹਦੀ, ਇਹ ਵੀ ਦੋ ਹੁੰਦੇ ਆ।
ਠੀਕ ਹੈ ਜੀ।
ਸਮਝੀ ਗੱਲ?
ਜੋੜੇ ਦੀ ਗੱਲ ਸੁਣਾਉਣੀ ਹੈ।
ਹਾਂ, ਜੋੜੇ ਦੀ ਗੱਲ ਹੈ ਇਹ।
ਹਾਂਜੀ।
ਤੇ ਜਿੱਥੇ ਵੀ ਤੁਰਦੇ ਆ ਨਾ, ਇਹ ਧਰਤੀ ਤੇ ਜਨਮ ਲੈਣਾ, ਧਰਤੀ ਤੇ ਵਿਦਾ ਹੋ ਜਾਣਾ।
ਠੀਕ ਹੈ ਜੀ।
ਧਰਤੀ ਦੇ ਪਾਸੇ ਕੋਈ ਚੀਜ਼ ਨਹੀਂ ਦੁਨੀਆ।
ਹਾਂਜੀ।
ਤੇ ਰੱਬ ਦੀ ਭਗਤੀ ਕਰੋਗੇ ਨਾ, ਫਿਰ ਤੁਸੀਂ ਰੱਬ ਨਾਲ ਮਿਲਣਾ ਔਖਾ ਬਹੁਤਾ ਵੈਸੇ।
ਠੀਕ ਹੈ ਜੀ।
ਜੇ ਤੁਸੀਂ 2.5 ਘੰਟੇ ਭਜਨ ਕਰੋਗੇ ਨਾ, ਬੰਦਗੀ ਕਰੋਗੇ, ਤੇ ਫਿਰ ਰੱਬ ਦੀ ਪ੍ਰਾਪਤੀ ਹੋ ਸਕਦੀ, ਐਵੇਂ ਹੋ ਨਹੀਂ ਸਕਦੀ।
ਹਾਂਜੀ। ਹਾਂਜੀ, ਹਾਂਜੀ।
ਕਿੰਨਾ ਮਰਜ਼ੀ ਜ਼ੋਰ ਲਾ ਲਓ।
ਠੀਕ ਹੈ ਜੀ।
ਨਿਰੰਕਾਰ ਤੇ ਰੱਬ ਦੋ ਹੁੰਦੇ ਆ।
ਠੀਕ ਹੈ ਜੀ।
ਤੇ ਹਰ ਇਨਸਾਨ ਦੀ ਜਿਹੜੀ ਇੱਕ ਵਸਤੂ ਆ ਨਾ।